Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੂਰੇ ਪੰਜਾਬ ਵਿੱਚ ਮੁਫਤ ਰਾਸ਼ਨ ਲੈਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਪੰਜਾਬ ਵਿੱਚ ਲੱਗੇਗਾ ਇਹ ਵੱਡਾ ਪ੍ਰੋਜੈਕਟ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਦਿੱਤਾ ਸਖਤ ਫਰਮਾਨ, ਡੀਜੀਪੀ ਨੂੰ ਠੋਸ ਕਾਰਵਾਈ ਕਰਨ ਦੇ ਦਿੱਤੇ ਹੁਕਮ। ਬੱਸਾਂ ਨੂੰ ਲੈ ਕੇ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਫੈਸਲਾ, ਪ੍ਰਾਈਵੇਟ ਬੱਸ ਡਰਾਈਵਰਾਂ ਨੂੰ ਲੱਗਿਆ ਝਟਕਾ। ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਬਾਰੇ ਕੀਤੇ ਵੱਡੇ ਖੁਲਾਸੇ, ਕਿਸਾਨਾਂ ਲਈ ਕੀਤਾ ਐਲਾਨ। ਹਾਈਟੈਕ ਹੋਣਗੀਆਂ ਪੰਜਾਬ ਦੀਆਂ ਜੇਲ੍ਹਾਂ, ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕੀਤਾ ਵੱਡਾ ਐਲਾਨ। ਪੰਜਾਬ 'ਚ ਡਿਫਾਲਟਰਾਂ ਲਈ ਵੱਡੀ ਖੁਸ਼ਖਬਰੀ, ਸੂਬਾ ਸਰਕਾਰ ਨੇ ਨੋਟੀਫਿਕੇਸ਼ਨ ਕੀਤਾ ਜਾਰੀ। ਪੰਜਾਬ ਵਿੱਚ ਅਗਲੇ ਪੰਜ ਦਿਨਾਂ ਲਈ ਅਲਰਟ ਜਾਰੀ, ਇਹਨਾਂ ਤਰੀਕਾਂ ਨੂੰ ਤੂਫਾਨ ਨਾਲ ਪਵੇਗਾ ਭਾਰੀ ਮੀਂਹ। ਨਸ਼ਾ ਮੁਕਤੀ ਦੀ ਯਾਤਰਾ ਦੌਰਾਨ ਹੁਸ਼ਿਆਰਪੁਰ ਪਹੁੰਚੇ ਮੁੱਖ ਮੰਤਰੀ Bhagwant Mann, ਨਸ਼ਾ ਤਸਕਰਾਂ ਨੂੰ ਦਿੱਤੀ ਸਿੱਧੀ ਚੇਤਾਵਨੀ। ਖਾਲਸਾ ਕਾਲਜ ਪਟਿਆਲਾ ਦਾ ਵਿਦਿਆਰਥੀ ਕੈਥਲ ਤੋਂ ਹੋਇਆ ਗ੍ਰਿਫਤਾਰ, ਪਾਕਿਸਤਾਨ ਨੂੰ ਪਟਿਆਲਾ ਮਿਲਟਰੀ ਕੈਂਟ ਦੀਆਂ ਤਸਵੀਰਾਂ ਤੇ ਜਾਣਕਾਰੀ ਭੇਜਣ ਦਾ ਲੱਗਿਆ ਸੀ ਆਰੋਪ। ਪੰਜਾਬ ਸਰਕਾਰ ਨੇ ਸਰਕਾਰੀ ਮੁਲਾਜ਼ਮਾਂ ਲਈ ਕੀਤਾ ਵੱਡਾ ਐਲਾਨ, ਛੁੱਟੀਆਂ ਬਾਰੇ ਲਿਆ ਨਵਾਂ ਫੈਸਲਾ। ਪੰਜਾਬ ਵਿੱਚ ਮੁਫਤ ਕਣਕ ਲੈਣ ਵਾਲੇ ਪਰਿਵਾਰਾਂ ਲਈ ਰਾਹਤ ਭਰੀ ਖਬਰ ਸਾਹਮਣੇ ਆਈ ਹੈ, ਕਿਉਂਕਿ ਹੁਣ ਸਰਕਾਰੀ ਕਣਕ ਲੈਣ ਵਾਲੇ ਪਰਿਵਾਰਾਂ ਨੂੰ ਨਾ ਤਾਂ ਡਿਪੂ ਹੋਲਡਰਾਂ ਦੇ ਚੱਕਰ ਲਗਾਉਣੇ ਪੈਣਗੇ ਅਤੇ ਨਾ ਹੀ ਉਹਨਾਂ ਦਾ ਸਮਾਂ ਖਰਾਬ ਹੋਵੇਗਾ। ਦਰਅਸਲ ਹੁਣ ਕੇਂਦਰ ਵਰਲਡ ਫੂਡ ਪ੍ਰੋਗਰਾਮ ਦੇ ਤਹਿਤ ਪੰਜਾਬ ਵਿੱਚ ਅਜਿਹੀਆਂ ਏਟੀਐਮ ਮਸ਼ੀਨਾਂ ਲੱਗਣਗੀਆਂ, ਜਿਨ੍ਹਾਂ ਵਿੱਚੋਂ ਪੈਸੇ ਨਹੀਂ ਸਗੋਂ ਕਣਕ ਨਿਕਲੇਗੀ। ਇਸ ਲਈ ਸਰਕਾਰ ਵੱਲੋਂ ਬਣਾਏ ਗਏ ਕਾਰਡ ਦੀ ਜ਼ਰੂਰਤ ਪਵੇਗੀ। ਕਾਰਡ ਨਾਲ ਸੰਬੰਧਿਤ ਪਰਿਵਾਰ ਦੇ ਫਿੰਗਰਪ੍ਰਿੰਟ ਇਸ ਮਸ਼ੀਨ 'ਤੇ ਚੱਲਣਗੇ ਅਤੇ ਆਸਾਨੀ ਨਾਲ ਉਹਨਾਂ ਨੂੰ ਆਪਣੇ ਕੋਟੇ ਦੀ ਕਣਕ ਮਿਲ ਜਾਵੇਗੀ। ਡਿਪੂ ਹੋਲਡਰਾਂ ਨੂੰ ਲੈ ਕੇ ਅਕਸਰ ਸ਼ਿਕਾਇਤਾਂ ਆਉਂਦੀਆਂ ਸਨ। ਕਈ ਵਾਰ ਡਿਪੂ ਹੋਲਡਰ ਸਮੇਂ ਸਿਰ ਕਣਕ ਨਹੀਂ ਵੰਡਦੇ ਸਨ, ਜਿਸ ਦੇ ਚੱਲਦਿਆਂ ਲੋਕਾਂ ਦਾ ਸਮਾਂ ਅਤੇ ਮਿਹਨਤ ਦੋਵੇਂ ਖਰਾਬ ਹੁੰਦੇ ਸਨ। ਇਸ ਪਰੇਸ਼ਾਨੀ ਨੂੰ ਦੂਰ ਕਰਨ ਲਈ ਹੁਣ ਕਣਕ ਦੇਣ ਵਾਲੀਆਂ ਇਹ ਏਟੀਐਮ ਮਸ਼ੀਨਾਂ ਲਗਾਈਆਂ ਜਾਣਗੀਆਂ। ਜਿਨ੍ਹਾਂ ਲੋਕਾਂ ਦੇ ਨੀਲੇ ਕਾਰਡ ਬਣੇ ਹੋਏ ਹਨ, ਉਹ ਆਪਣੇ ਫਿੰਗਰਪ੍ਰਿੰਟ ਲਗਾ ਕੇ ਇਸ ਮਸ਼ੀਨ ਰਾਹੀਂ ਮਹੀਨੇ ਵਿੱਚ ਇੱਕ ਵਾਰ ਆਪਣੇ ਪਰਿਵਾਰ ਦੇ ਕੋਟੇ ਦੀ ਕਣਕ ਲੈ ਸਕਣਗੇ। ਪੁਲਿਸ ਥਾਣਿਆਂ ਵਿੱਚ ਵਾਹਨਾਂ ਦੀ ਵੱਧ ਰਹੀ ਗਿਣਤੀ ਨੂੰ ਲੈ ਕੇ ਹਾਈ ਕੋਰਟ ਸਖਤ ਹੋ ਗਿਆ ਹੈ। ਇਸ ਸੰਬੰਧੀ ਦਾਇਰ ਜਨਹਿਤ ਪਟੀਸ਼ਨ ਤੇ ਆਪਣੇ ਫੈਸਲੇ 'ਚ ਹਾਈ ਕੋਰਟ ਨੇ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਨੂੰ ਨੱਬੇ ਦਿਨਾਂ ਦੇ ਅੰਦਰ ਰਿਪੋਰਟ ਪੇਸ਼ ਕਰਨ ਲਈ ਕਿਹਾ ਹੈ। ਚੰਗੀ ਖਬਰ ਇਹ ਹੈ ਕਿ ਹੁਣ ਥਾਣਿਆਂ ਵਿੱਚ ਸਾਲਾਂ ਤੋਂ ਕਬਾੜ ਬਣੇ ਵਾਹਨਾਂ ਨੂੰ ਜਲਦੀ ਬਾਹਰ ਕੱਢਣਾ ਪਵੇਗਾ। ਹਾਈ ਕੋਰਟ ਦੇ ਵਕੀਲ ਕੰਵਰ ਪਾਹੁਲ ਸਿੰਘ ਨੇ ਦਾਇਰ ਪਟੀਸ਼ਨ 'ਚ ਕਿਹਾ ਕਿ ਇਸ ਸਮੇਂ ਪੰਜਾਬ ਪੁਲਿਸ ਕੋਲ ਹਜ਼ਾਰਾਂ ਵਾਹਨ ਹਨ, ਜੋ ਥਾਣਿਆਂ ਵਿੱਚ ਬੰਦ ਹਨ। ਵਾਹਨਾਂ ਦੀ ਗਿਣਤੀ ਇੰਨੀ ਵੱਧ ਗਈ ਹੈ ਕਿ ਜਗ੍ਹਾ ਦੀ ਘਾਟ ਕਾਰਨ ਉਹਨਾਂ ਨੂੰ ਸੜਕਾਂ ਜਾਂ ਫੁੱਟਪਾਥਾਂ 'ਤੇ ਖੜ੍ਹਾ ਕਰਨਾ ਪੈ ਰਿਹਾ, ਜਿਸ ਨਾਲ ਆਵਾਜਾਈ ਪ੍ਰਣਾਲੀ ਲਈ ਸਮੱਸਿਆਵਾਂ ਪੈਦਾ ਹੋ ਰਹੀਆਂ ਹਨ। ਕੰਵਰ ਪਾਹੁਲ ਸਿੰਘ ਨੇ ਕਿਹਾ ਕਿ ਸਾਲ ਦੋ ਹਜ਼ਾਰ ਦੋ ਵਿੱਚ ਸੁਪਰੀਮ ਕੋਰਟ ਨੇ ਇੱਕ ਫੈਸਲੇ 'ਚ ਨਿਰਦੇਸ਼ ਦਿੱਤੇ ਸਨ ਕਿ ਜੋ ਵੀ ਵਾਹਨ ਪੁਲਿਸ ਵੱਲੋਂ ਜ਼ਬਤ ਕੀਤੇ ਜਾਂਦੇ ਹਨ ਅਤੇ ਕੇਸ ਪ੍ਰਾਪਰਟੀ ਬਣ ਜਾਂਦੇ ਹਨ, ਉਹਨਾਂ ਦਾ ਤੀਹ ਦਿਨਾਂ ਦੇ ਅੰਦਰ ਅੰਦਰ ਨਿਪਟਾਰਾ ਕੀਤਾ ਜਾਣਾ ਚਾਹੀਦਾ ਹੈ। ਸੁਪਰੀਮ ਕੋਰਟ ਨੇ ਇਹ ਵੀ ਕਿਹਾ ਸੀ ਕਿ ਜੇਕਰ ਕਿਸੇ ਵਾਹਨ ਦੇ ਮਾਲਕ ਦਾ ਪਤਾ ਨਹੀਂ ਲੱਗਦਾ ਤਾਂ ਉਸ ਵਾਹਨ ਦੀ ਛੇ ਮਹੀਨਿਆਂ ਦੇ ਅੰਦਰ ਨਿਲਾਮੀ ਕੀਤੀ ਜਾਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਅੱਜ ਇਸ ਫੈਸਲੇ ਨੂੰ ਤੇਈ ਸਾਲ ਹੋ ਗਏ ਹਨ ਅਤੇ ਵਾਹਨਾਂ ਦੀ ਗਿਣਤੀ ਕਈ ਗੁਣਾ ਵੱਧ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਦਾਇਰ ਪਟੀਸ਼ਨ 'ਤੇ ਸਖਤ ਕਾਰਵਾਈ ਕਰਦੇ ਹੋਏ ਹਾਈ ਕੋਰਟ ਨੇ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਨੂੰ ਹੁਕਮ ਦਿੱਤੇ ਹਨ ਕਿ ਨੱਬੇ ਦਿਨਾਂ ਦੇ ਅੰਦਰ ਡੀਜੀਪੀ ਰਿਪੋਰਟ ਦੇਵੇ ਕਿ ਸੁਪਰੀਮ ਕੋਰਟ ਦੇ ਨਿਰਦੇਸ਼ਾਂ 'ਤੇ ਪੰਜਾਬ ਪੁਲਿਸ ਨੇ ਕੀ ਕੀ ਕਾਰਵਾਈ ਕੀਤੀ ਹੈ। ਹਾਈ ਕੋਰਟ ਨੇ ਆਪਣੇ ਫੈਸਲੇ ਵਿੱਚ ਇਹ ਵੀ ਕਿਹਾ ਕਿ ਰਜਿਸਟਰਾਰ ਜਨਰਲ ਰਿਪੋਰਟ ਦਾ ਮੁਆਇਨਾ ਕਰਨਗੇ ਕਿ ਅਦਾਲਤਾਂ ਦੇ ਨਿਰਦੇਸ਼ਾਂ ਦੀ ਪਾਲਣਾ ਕੀਤੀ ਗਈ ਹੈ ਜਾਂ ਨਹੀਂ। ਸਰਕਾਰੀ ਬੱਸਾਂ ਤੋਂ ਇਲਾਵਾ ਬੱਸ ਸਟੈਂਡ ਅਹਾਤੇ 'ਚ ਪ੍ਰਾਈਵੇਟ ਬੱਸਾਂ ਦਾ ਵੀ ਦਬਦਬਾ ਹੈ, ਜਿਸ ਕਾਰਨ ਸਰਕਾਰ ਪ੍ਰਾਈਵੇਟ ਬੱਸ ਚਾਲਕਾਂ ਤੋਂ ਅੱਡਾ ਫੀਸ ਵਸੂਲਦੀ ਹੈ। ਪ੍ਰਾਈਵੇਟ ਬੱਸ ਡਰਾਈਵਰਾਂ ਤੋਂ ਚੁਰਾਨਵੇਂ ਪੁਆਇੰਟ ਚਾਲੀ ਰੁਪਏ ਮਹੀਨਾਵਾਰ ਸਟੈਂਡ ਫੀਸ ਵਜੋਂ ਵਸੂਲਿਆ ਜਾਂਦਾ ਹੈ। ਇਹ ਸਿਲਸਿਲਾ ਕਈ ਸਾਲਾਂ ਤੋਂ ਇਸੇ ਤਰ੍ਹਾਂ ਚੱਲ ਰਿਹਾ ਹੈ, ਪਰ ਸਰਕਾਰ ਵੱਲੋਂ ਇੱਕ ਠੋਸ ਕਦਮ ਚੁੱਕਿਆ ਗਿਆ ਹੈ, ਜਿਸ ਕਾਰਨ ਸਰਕਾਰ ਨੇ ਪ੍ਰਾਈਵੇਟ ਬੱਸ ਡਰਾਈਵਰਾਂ ਦੀ ਸਟੈਂਡ ਫੀਸ 'ਚ ਪੈਂਤੀ ਪੁਆਇੰਟ ਚਾਲੀ ਰੁਪਏ ਦਾ ਵਾਧਾ ਕੀਤਾ ਹੈ। ਪ੍ਰਾਈਵੇਟ ਡਰਾਈਵਰਾਂ ਦੀ ਸਟੈਂਡ ਫੀਸ ਹੁਣ ਚੁਰਾਨਵੇਂ ਪੁਆਇੰਟ ਚਾਲੀ ਰੁਪਏ ਤੋਂ ਵਧਾ ਕੇ ਇੱਕ ਸੌ ਉਨੱਤੀ ਪੁਆਇੰਟ ਅੱਸੀ ਰੁਪਏ ਕਰ ਦਿੱਤੀ ਗਈ ਹੈ। ਪ੍ਰਾਈਵੇਟ ਬੱਸ ਡਰਾਈਵਰ ਚੌਂਤੀ ਪੁਆਇੰਟ ਚਾਲੀ ਰੁਪਏ ਦੇ ਅਚਾਨਕ ਵਾਧੇ ਨੂੰ ਸਵੀਕਾਰ ਕਰਨ ਲਈ ਤਿਆਰ ਨਹੀਂ ਹਨ, ਜਿਸ ਕਾਰਨ ਪ੍ਰਾਈਵੇਟ ਬੱਸ ਡਰਾਈਵਰਾਂ ਵਿੱਚ ਸਰਕਾਰ ਵਿਰੁੱਧ ਰੋਸ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਮ ਆਦਮੀ ਪਾਰਟੀ ਦੀ ਸਰਕਾਰ 'ਤੇ ਤਿੱਖਾ ਸ਼ਬਦੀ ਹਮਲਾ ਕੀਤਾ ਹੈ ਅਤੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ ਵੱਡਾ ਖੁਲਾਸਾ ਕੀਤਾ ਹੈ। ਉਹਨਾਂ ਨੇ ਆਪਣੀ ਪੋਸਟ ਵਿੱਚ ਕਿਹਾ ਕਿ ਜਿਸ ਤਰੀਕੇ ਆਮ ਆਦਮੀ ਪਾਰਟੀ ਦੀ ਸਰਕਾਰ ਨਵੀਆਂ ਸ਼ਹਿਰੀ ਕਲੋਨੀਆਂ ਬਣਾਉਣ ਦੀ ਆੜ ਹੇਠ ਲੁਧਿਆਣਾ ਦੇ ਬੱਤੀ ਪਿੰਡਾਂ ਵਿੱਚੋਂ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਜ਼ਬਰਦਸਤੀ ਐਕਵਾਇਰ ਕਰਨ ਦੀ ਯੋਜਨਾ ਬਣਾ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਸਰਕਾਰ ਦੇ ਇਸ ਤਰੀਕੇ ਦੀ ਸਖਤ ਨਿੰਦਾ ਕਰਦਾ ਹੈ। ਇਸ ਦੇ ਲਈ ਕਿਸਾਨਾਂ ਦੇ ਹਿੱਤਾਂ ਨੂੰ ਧਿਆਨ ਵਿੱਚ ਰੱਖਦਿਆਂ ਕਿਸਾਨਾਂ ਨਾਲ ਕੋਈ ਸਲਾਹ ਨਹੀਂ ਕੀਤੀ ਗਈ। ਕੇਜਰੀਵਾਲ ਐਂਡ ਕੰਪਨੀ ਵੱਲੋਂ ਕੀਤੀ ਜਾ ਰਹੀ ਇਹ ਜ਼ਬਰਦਸਤੀ ਪੈਸੇ ਇਕੱਠੇ ਕਰਨ ਦਾ ਇੱਕ ਘੁਟਾਲਾ ਜਾਪਦਾ ਹੈ। ਪਹਿਲਾਂ ਵੀ ਇਹਨਾਂ ਦੀਆਂ ਅਜਿਹੀਆਂ ਕਈ ਕੋਸ਼ਿਸ਼ਾਂ ਅਸਫਲ ਰਹੀਆਂ ਹਨ। ਇਸ ਪੂਰੇ ਮਾਮਲੇ ਦੀ ਸਮੀਖਿਆ ਹੋਣੀ ਚਾਹੀਦੀ ਹੈ ਅਤੇ ਤੁਰੰਤ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਅੱਗੇ ਆਵੇਗਾ ਅਤੇ ਧੋਖੇ ਨਾਲ ਉਹਨਾਂ ਦੀਆਂ ਜ਼ਮੀਨਾਂ ਐਕਵਾਇਰ ਹੋਣ ਤੋਂ ਬਚਾਵੇਗਾ। ਪੰਜਾਬ ਦੀਆਂ ਜੇਲ੍ਹਾਂ ਨੂੰ ਹੋਰ ਸੁਰੱਖਿਅਤ ਬਣਾਉਣ ਲਈ ਏ ਆਈ ਵਾਲੇ ਅਤਿ ਆਧੁਨਿਕ ਸੀ ਸੀ ਟੀ ਵੀ ਕੈਮਰੇ ਲਗਾਏ ਜਾ ਰਹੇ ਹਨ, ਤਾਂ ਜੋ ਕੋਈ ਜੇਲ੍ਹ ਵਿੱਚ ਨਸ਼ਾ ਕਰਦਾ ਜਾਂ ਸਪਲਾਈ ਕਰਦਾ ਫੜਿਆ ਜਾਂਦਾ ਹੈ ਤਾਂ ਉਸ 'ਤੇ ਸਖਤ ਕਾਰਵਾਈ ਕੀਤੀ ਜਾ ਸਕੇ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਪੰਜਾਬ ਦੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਬੀਤੇ ਦਿਨੀਂ ਰੂਪਨਗਰ ਜੇਲ੍ਹ ਦੀ ਅਚਨਚੇਤ ਚੈਕਿੰਗ ਕਰਨ ਮੌਕੇ ਕੀਤਾ ਹੈ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਮੁੱਖ ਮੰਤਰੀ Bhagwant Mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਦੀਆਂ ਜੇਲ੍ਹਾਂ ਵਿੱਚ ਬੰਦ ਕੈਦੀਆਂ ਨੂੰ ਸੁਧਾਰ ਕੇ ਚੰਗੇ ਨਾਗਰਿਕ ਬਣਾਉਣ ਦੀ ਦਿਸ਼ਾ ਵਿੱਚ ਲਗਾਤਾਰ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਜੇਲ੍ਹਾਂ ਵਿੱਚ ਮੋਬਾਈਲ ਫੋਨਾਂ ਦੀ ਗੈਰ ਕਾਨੂੰਨੀ ਵਰਤੋਂ ਅਤੇ ਅਪਰਾਧੀ ਤੱਤਾਂ ਦੀਆਂ ਨਾਪਾਕ ਗਤੀਵਿਧੀਆਂ ਨੂੰ ਰੋਕਣ ਲਈ ਸਖਤ ਕਦਮ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਜਲਦੀ ਹੀ ਸੂਬੇ ਦੀਆਂ ਸਾਰੀਆਂ ਜੇਲ੍ਹਾਂ ਵਿੱਚ ਜੈਮਰ ਲਗਾਏ ਜਾ ਰਹੇ ਹਨ। ਇਸ ਸੰਬੰਧੀ ਮੁੱਖ ਮੰਤਰੀ Bhagwant Mann ਦੀ ਪ੍ਰਵਾਨਗੀ ਵੀ ਲਈ ਜਾ ਚੁੱਕੀ ਹੈ। ਪੰਜਾਬ ਸਰਕਾਰ ਨੇ ਹਾਊਸ ਅਤੇ ਪ੍ਰਾਪਰਟੀ ਟੈਕਸ ਨਾਲ ਜੁੜੀ ਵਨ ਟਾਈਮ ਸੈਟਲਮੈਂਟ ਸਕੀਮ ਦੀ ਸੀਮਾ ਵਿੱਚ ਵਾਧਾ ਕਰ ਦਿੱਤਾ ਹੈ। ਸਥਾਨਕ ਸਰਕਾਰਾਂ ਵਿਭਾਗ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਸ ਤਹਿਤ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਜਿਨ੍ਹਾਂ ਲੋਕਾਂ ਨੇ ਹਾਊਸ ਟੈਕਸ ਜਾਂ ਪ੍ਰਾਪਰਟੀ ਟੈਕਸ ਅਦਾ ਨਹੀਂ ਕੀਤਾ ਜਾਂ ਫਿਰ ਇਸ ਦਾ ਕੁਝ ਹਿੱਸਾ ਅਦਾ ਕੀਤਾ ਹੈ, ਉਹਨਾਂ ਨੂੰ ਇੱਕ ਮੁਸ਼ਤ ਰਾਸ਼ੀ ਅਦਾ ਕਰਨ 'ਤੇ ਰਾਹਤ ਦਿੱਤੀ ਜਾ ਰਹੀ ਹੈ। ਨੋਟੀਫਿਕੇਸ਼ਨ ਵਿੱਚ ਇਸ ਯੋਜਨਾ ਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਪਹਿਲੀ ਯੋਜਨਾ ਇਕੱਤੀ ਜੁਲਾਈ ਤੱਕ ਤੇ ਦੂਜੀ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਲਈ ਗਈ ਹੈ। ਸੂਬੇ ਦੇ ਐਡੀਸ਼ਨਲ ਚੀਫ ਸਕੱਤਰ ਤੇਜਵੀਰ ਸਿੰਘ ਵੱਲੋਂ ਪੰਦਰਾਂ ਮਈ ਨੂੰ ਜਾਰੀ ਨੋਟੀਫਿਕੇਸ਼ਨ 'ਚ ਕਿਹਾ ਗਿਆ ਹੈ ਕਿ ਇਕੱਤੀ ਜੁਲਾਈ ਤੱਕ ਪ੍ਰਾਪਰਟੀ ਟੈਕਸ ਜਮ੍ਹਾਂ ਕਰਵਾਉਣ ਵਾਲਿਆਂ ਨੂੰ ਜੁਰਮਾਨਾ ਤੇ ਵਿਆਜ ਤੋਂ ਰਾਹਤ ਦਿੱਤੀ ਗਈ ਹੈ। ਇਕੱਤੀ ਜੁਲਾਈ ਤੋਂ ਬਾਅਦ ਅਤੇ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਟੈਕਸ ਜਮ੍ਹਾਂ ਕਰਵਾਉਣ ਵਾਲਿਆਂ ਨੂੰ ਕੁੱਲ ਰਕਮ ਤੇ ਜੁਰਮਾਨੇ ਤੇ ਵਿਆਜ ਤੇ ਪੰਜਾਹ ਫੀਸਦੀ ਦੀ ਛੋਟ ਦਿੱਤੀ ਜਾਵੇਗੀ। ਤੈਅਸ਼ੁਦਾ ਸੀਮਾ ਤੋਂ ਬਾਅਦ ਤੈਅਸ਼ੁਦਾ ਸਮਾਂ ਸੀਮਾ ਤੋਂ ਬਾਅਦ ਟੈਕਸ ਜਮ੍ਹਾਂ ਕਰਵਾਉਣ ਵਾਲਿਆਂ ਨੂੰ ਵਿਆਜ ਤੇ ਜੁਰਮਾਨੇ ਤੇ ਕਿਸੇ ਤਰ੍ਹਾਂ ਦੀ ਛੋਟ ਨਹੀਂ ਦਿੱਤੀ ਜਾਵੇਗੀ। ਨਸ਼ਿਆਂ ਵਿਰੁੱਧ ਜਾਗਰੂਕ ਕਰਨ ਲਈ ਸੂਬਾ ਪੱਧਰੀ ਸਮਾਗਮ ਵਿੱਚ ਹਿੱਸਾ ਲੈਣ ਲਈ ਪਹੁੰਚੇ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਹੁਸ਼ਿਆਰਪੁਰ ਦੇ ਪਿੰਡ ਜਲਾਲਪੁਰ ਦੇ ਇਨਕਲਾਬੀ ਲੋਕਾਂ ਨੇ ਆਪ ਮੁਹਾਰੇ ਬੀੜਾ ਚੁੱਕ ਕੇ ਆਪਣੇ ਪਿੰਡਾਂ ਨੂੰ ਨਸ਼ਾ ਮੁਕਤ ਕੀਤਾ, ਇਸ ਲਈ ਸਾਰਾ ਪਿੰਡ ਵਧਾਈ ਦਾ ਪਾਤਰ ਹੈ। ਅਸੀਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਪੰਜਾਬ ਵਿੱਚੋਂ ਨਸ਼ੇ ਦੀਆਂ ਜੜ੍ਹਾਂ ਪੁੱਟ ਕੇ ਪੰਜਾਬ ਨੂੰ ਮੁੜ ਤੋਂ ਕਬੱਡੀਆਂ, ਕੁਸ਼ਤੀਆਂ ਅਤੇ ਗਿੱਧੇ ਭੰਗੜੇ ਵਾਲਾ ਰੰਗਲਾ ਪੰਜਾਬ ਬਣਾਵਾਂਗੇ। ਉਹਨਾਂ ਨੇ ਕਿਹਾ ਕਿ ਜੋ ਪੰਜਾਬ ਦੇ ਪਿੰਡ ਨਸ਼ਾ ਮੁਕਤੀ ਲਹਿਰ ਵਿੱਚ ਹਿੱਸਾ ਪਾ ਕੇ ਪਿੰਡ ਨੂੰ ਨਸ਼ਾ ਮੁਕਤ ਘੋਸ਼ਿਤ ਕਰਨਗੇ, ਉਹਨਾਂ ਲਈ ਸਾਡੇ ਕੋਲ ਪੈਸੇ ਦੀ ਕੋਈ ਘਾਟ ਨਹੀਂ ਹੈ। ਨਸ਼ਾ ਮੁਕਤ ਪਿੰਡਾਂ ਦੇ ਵਿਕਾਸ ਦੇ ਕੰਮਾਂ ਲਈ ਸਪੈਸ਼ਲ ਗ੍ਰਾਂਟਾਂ ਵੀ ਦਿੱਤੀਆਂ ਜਾਣਗੀਆਂ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਕਿਹਾ ਕਿ ਸੂਬੇ ਵਿੱਚ ਨਸ਼ਿਆਂ ਦੀ ਸਮੱਸਿਆ ਪਿਛਲੀਆਂ ਸਰਕਾਰਾਂ ਦੀ ਵਿਰਾਸਤ ਹੈ, ਜਿਨ੍ਹਾਂ ਨੇ ਪੰਜਾਬ ਦੀ ਭਲਾਈ ਨੂੰ ਨਜ਼ਰਅੰਦਾਜ਼ ਕੀਤਾ ਹੈ, ਜਿਸ ਕਾਰਨ ਸੂਬੇ ਦੀ ਹਾਲਤ ਤਰਸਯੋਗ ਹੋਈ ਹੈ। ਨਸ਼ਿਆਂ ਵਿਰੁੱਧ ਜੰਗ ਵਿੱਚ ਲੋਕਾਂ ਦੇ ਪੂਰਨ ਸਹਿਯੋਗ ਦੀ ਮੰਗ ਕਰਦਿਆਂ ਉਹਨਾਂ ਨੇ ਕਿਹਾ ਕਿ ਨਸ਼ਿਆਂ ਦੀ ਲਾਹਨਤ ਸੂਬੇ ਦੇ ਚਿਹਰੇ 'ਤੇ ਕਲੰਕ ਹੈ ਅਤੇ ਇਸ ਸ਼ਰਾਪ ਨੂੰ ਜੜ੍ਹੋਂ ਪੁੱਟਣ ਲਈ ਸੂਬਾ ਸਰਕਾਰ ਨੂੰ ਦੋ ਸਾਲ ਤੋਂ ਵੱਧ ਦਾ ਸਮਾਂ ਲੱਗ ਗਿਆ ਹੈ। ਸੀਐਮ Bhagwant Mann ਨੇ ਕਿਹਾ ਕਿ ਹੁਣ ਨਸ਼ਿਆਂ ਦੀ ਸਪਲਾਈ ਲਾਈਨ ਤੋੜ ਦਿੱਤੀ ਗਈ ਹੈ। ਇਸ ਘਿਨਾਉਣੇ ਅਪਰਾਧ ਵਿੱਚ ਸ਼ਾਮਿਲ ਵੱਡੀਆਂ ਮੱਛੀਆਂ ਨੂੰ ਸਲਾਖਾਂ ਪਿੱਛੇ ਡੱਕਿਆ ਗਿਆ ਹੈ। ਨਸ਼ਾ ਪੀੜਤਾਂ ਦਾ ਮੁੜ ਵਸੇਬਾ ਯਕੀਨੀ ਬਣਾਇਆ ਗਿਆ ਹੈ ਅਤੇ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਜ਼ਬਤ ਕਰਕੇ ਨਸ਼ਟ ਕਰ ਦਿੱਤਾ ਗਿਆ ਹੈ। ਪਾਣੀਪਤ ਤੋਂ ਬਾਅਦ ਹੁਣ ਕੈਥਲ ਤੋਂ ਪਾਕਿਸਤਾਨ ਦੀ ਖੁਫੀਆ ਏਜੰਸੀ ਦੇ ਏਜੰਟਾਂ ਨੂੰ ਸੂਚਨਾ ਭੇਜਣ ਦੇ ਆਰੋਪ ਵਿੱਚ ਕੈਥਲ ਪੁਲਿਸ ਨੇ ਇੱਕ ਸ਼ੱਕੀ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਸ਼ੱਕੀ ਦੀ ਪਛਾਣ ਦਵਿੰਦਰ ਸਿੰਘ ਵਜੋਂ ਕੀਤੀ ਹੈ, ਜੋ ਕਿ ਮਸਤਗੜ੍ਹ ਪਿੰਡ ਦਾ ਰਹਿਣ ਵਾਲਾ ਹੈ। ਪੁਲਿਸ ਦੀ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਦਵਿੰਦਰ ਪਾਕਿਸਤਾਨ ਨੂੰ ਕਈ ਅਹਿਮ ਖੁਫੀਆ ਜਾਣਕਾਰੀਆਂ ਪ੍ਰਦਾਨ ਕਰਦਾ ਸੀ। ਪੁਲਿਸ ਇਸ ਵੇਲੇ ਦਵਿੰਦਰ ਤੋਂ ਪੁੱਛਗਿੱਛ ਕਰ ਰਹੀ ਹੈ। ਹੁਣ ਤੱਕ ਦੀ ਜਾਂਚ ਤੋਂ ਪਤਾ ਲੱਗਿਆ ਹੈ ਕਿ ਦਵਿੰਦਰ ਸਿੰਘ ਪਿਛਲੇ ਸਾਲ ਨਵੰਬਰ ਵਿੱਚ ਕਰਤਾਰਪੁਰ ਲਾਂਘੇ ਰਾਹੀਂ ਪਾਕਿਸਤਾਨ ਗਿਆ ਸੀ। ਇਸ ਸਮੇਂ ਦੌਰਾਨ ਉਹ ਪਾਕਿਸਤਾਨੀ ਇੰਟੈਲੀਜੈਂਸ ਅਫਸਰਾਂ ਦੇ ਸੰਪਰਕ ਵਿੱਚ ਆਇਆ ਅਤੇ ਭਾਰਤ ਤੋਂ ਪਾਕਿਸਤਾਨ ਨੂੰ ਸੂਚਨਾ ਸ਼ੇਅਰ ਕਰ ਰਿਹਾ ਸੀ। ਪੁਲਿਸ ਨੇ ਕਿਹਾ ਕਿ ਆਰੋਪੀ ਦਵਿੰਦਰ ਸਿੰਘ ਤੇ ਪਾਕਿਸਤਾਨੀ ਇੰਟੈਲੀਜੈਂਸ ਅਫਸਰਾਂ ਨੇ ਆਰੋਪੀ ਤੇ ਮੌਜ ਮਸਤੀ ਲਈ ਖੂਬ ਪੈਸਾ ਲਗਾਇਆ ਸੀ। ਦਵਿੰਦਰ ਸਿੰਘ ਖਾਲਸਾ ਕਾਲਜ ਪਟਿਆਲਾ ਵਿੱਚ ਐਮਏ ਪਹਿਲੇ ਸਾਲ ਦੇ ਰਾਜਨੀਤੀ ਸ਼ਾਸਤਰ ਦਾ ਵਿਦਿਆਰਥੀ ਹੈ। ਉਸ ਤੇ ਪਟਿਆਲਾ ਮਿਲਟਰੀ ਕੈਂਟ ਦੀਆਂ ਤਸਵੀਰਾਂ ਪਾਕਿਸਤਾਨ ਭੇਜਣ ਦਾ ਆਰੋਪ ਹੈ। ਪੰਜਾਬ ਸਰਕਾਰ ਨੇ ਸਰਕਾਰੀ ਕਰਮਚਾਰੀਆਂ ਲਈ ਰਾਹਤ ਦੀ ਖਬਰ ਦਿੱਤੀ ਹੈ। ਭਾਰਤ ਅਤੇ ਪਾਕਿਸਤਾਨ ਵਿਚਕਾਰ ਹਾਲ ਹੀ ਵਿੱਚ ਹੋਏ ਤਣਾਅ ਕਾਰਨ ਕਰਮਚਾਰੀਆਂ ਦੀ ਛੁੱਟੀਆਂ 'ਤੇ ਲਗਾਈ ਗਈ ਅਸਥਾਈ ਪਾਬੰਦੀ ਹੁਣ ਹਟਾ ਦਿੱਤੀ ਗਈ ਹੈ। ਸਰਕਾਰ ਵੱਲੋਂ ਜਾਰੀ ਕੀਤੇ ਗਏ ਨਵੇਂ ਅਧਿਕਾਰਿਤ ਹੁਕਮ ਵਿੱਚ ਸਾਰੇ ਵਿਭਾਗਾਂ ਨੂੰ ਸੂਚਿਤ ਕੀਤਾ ਗਿਆ ਹੈ ਕਿ ਹੁਣ ਕਰਮਚਾਰੀ ਆਮ ਪ੍ਰਕਿਰਿਆ ਦੇ ਤਹਿਤ ਛੁੱਟੀਆਂ ਲਈ ਅਰਜ਼ੀ ਦੇ ਸਕਦੇ ਹਨ। ਜ਼ਿਕਰਯੋਗ ਹੈ ਕਿ ਭਾਰਤ ਅਤੇ ਪਾਕਿਸਤਾਨ ਦੀ ਸਰਹੱਦ 'ਤੇ ਵਧਦੇ ਤਣਾਅ ਦੇ ਮੱਦੇਨਜ਼ਰ ਪੰਜਾਬ ਸਮੇਤ ਕੁਝ ਹੋਰ ਸਰਹੱਦੀ ਰਾਜਾਂ ਨੇ ਸਰਕਾਰੀ ਸੇਵਾਵਾਂ ਦੀ ਨਿਰੰਤਰਤਾ ਬਣਾਈ ਰੱਖਣ ਲਈ ਕਰਮਚਾਰੀਆਂ ਦੀਆਂ ਛੁੱਟੀਆਂ 'ਤੇ ਅਸਥਾਈ ਪਾਬੰਦੀ ਲਗਾਈ ਸੀ। ਇਹ ਫੈਸਲਾ ਸੁਰੱਖਿਆ ਅਤੇ ਪ੍ਰਸ਼ਾਸਕੀ ਜ਼ਰੂਰਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਲਿਆ ਗਿਆ ਸੀ ਅਤੇ ਹੁਣ ਸਰਕਾਰ ਦੇ ਇਸ ਫੈਸਲੇ ਨਾਲ ਸੂਬੇ ਦੇ ਹਜ਼ਾਰਾਂ ਸਰਕਾਰੀ ਕਰਮਚਾਰੀਆਂ ਨੂੰ ਰਾਹਤ ਮਿਲੀ ਹੈ।
ਸਿੱਧਾ ਹੀ ਹੈ। ਬਾਕੀ ਜੀ ਸੁਖਬੀਰ ਬਾਦਲ ਨੂੰ ਅਧਿਕਾਰ ਨੇ, ਬਸ ਤੁਸੀਂ ਜਕਾਰਾ ਬੁਲਾ ਦਿਓ ਇੱਕ ਵਾਰੀ, ਬੋਲੇ ਹੋਣੇ ਵਾਲੀ ਬਸ ਆਏ ਕਿ ਬਸ ਦੇਖਿਓ ਫਿਰ ਤੱਕੜੀ ਕਾਹਦੀ ਤੱਕੜੀ, ਜਿਹੜੀ ਤੱਕੜੀ ਚਿੱਟਾ ਤੋਲੀ ਗਈ, ਜਿਹੜੀ ਜਿਹੜੀ ਤੱਕੜੀ ਨੂੰ ਬਾਬੇ ਨਾਨਕ ਦੀ ਤੱਕੜੀ ਸਮਝ ਕੇ ਵੋਟਾਂ ਪਾਈ ਗਏ, ਉਸੇ ਬਾਬੇ ਨਾਨਕ ਦੀ ਬਾਣੀ ਉਹਨਾਂ ਨੇ ਰੋਲਤੀ। ਤੇ ਅੱਜ ਫਿਰ ਆਪ ਕਿੱਥੇ ਨੇ, ਮੈਨੂੰ ਇਹ ਦੱਸ ਦਿਓ। ਫਿਰ ਤਾਂ ਹੁਣ ਰੱਬ 'ਚ ਯਕੀਨ ਹੈਗਾ ਨਾ ਹੁਣ ਕਿ ਹੈਗਾ ਭਾਈ ਪਰਮਾਤਮਾ। ਅੱਜ ਆਪ ਕਿੱਥੇ ਨੇ? ਅੱਜ ਆਪ ਕਿਤੇ ਨਹੀਂ ਲੱਭ ਰਹੇ। ਸੋ ਐਂ ਆਹੀ ਹਾਲ ਕਾਂਗਰਸ ਦਾ, ਉਹਨਾਂ ਨੇ ਵੀ ਘੱਟ ਨਹੀਂ ਕੀਤੀ। ਉਹਨਾਂ ਨੇ ਰਿਸ਼ਵਤ ਪੈਦਾ ਕੀਤੀ, ਇਹਨਾਂ ਨੇ ਵਧਾਈ, ਇਹਨਾਂ ਨੇ ਨਸ਼ੇ ਪੈਦਾ ਕੀਤੇ, ਉਹਨਾਂ ਨੇ ਵਧਾਏ। ਐਂ ਇੱਕ ਦੂਜੇ ਦੇ ਪੂਰਕ ਬਣ ਕੇ ਚੱਲਦੇ ਰਹੇ। ਹੁਣ ਮੈਂ ਤੁਹਾਨੂੰ ਬੇਨਤੀ ਕਰਦਾ, ਬਹੁਤ ਸਾਰੀਆਂ ਪਾਰਟੀਆਂ ਦੇ ਵਰਕਰ ਵਲੰਟੀਅਰ ਵੀ ਬੈਠੇ ਹੋਣੇ। ਮੈਂ ਨਹੀਂ ਕਹਿੰਦਾ ਕਿ ਤੁਸੀਂ ਆਮ ਆਦਮੀ ਪਾਰਟੀ ਜੁਆਇਨ ਕਰੋ, ਉਹ ਤੁਹਾਡਾ ਮਨ ਹੈ, ਡੈਮੋਕ੍ਰੇਸੀ ਹੈ, ਪਰ ਇਸ ਮੁਹਿੰਮ ਨੂੰ ਇੱਕ ਪੰਜਾਬ ਦੀ ਮੁਹਿੰਮ ਮੰਨ ਕੇ, ਪਾਰਟੀ ਪੱਧਰ ਤੋਂ ਉੱਪਰ ਦੀ ਮੁਹਿੰਮ ਮੰਨ ਕੇ ਸਾਥ ਦੇ ਦਿਓ, ਕਿਉਂਕਿ ਦੂਜੇ ਦੇ ਘਰ ਲੱਗੀ ਹੋਈ ਅੱਗ ਲੋਹੜੀ ਲੱਗਦੀ ਹੈ, ਆਪਦੇ ਘਰ ਲੱਗੀ ਹੋਈ ਅੱਗ ਦਾ ਸੇਕ ਲੱਗਦਾ ਹੈ। ਜਦੋਂ ਆਪਣੇ ਕੋਈ ਰੱਬ ਨਾ ਕਰੇ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ ਅਪ੍ਰੈਲ 'ਚ, ਅੱਗ ਭਾਵੇਂ ਸੌ ਕਿੱਲਾ ਦੂਰ ਹੋਵੇ, ਪਰ ਆਪਾਂ ਆਪ ਪਾਣੀ ਦੀਆਂ ਬਾਲਟੀਆਂ ਲੈ ਕੇ, ਟਰੈਕਟਰ ਲੈ ਕੇ, ਤਵੀਆਂ ਪਾ ਕੇ ਜਾਂ ਕਹੀਆਂ ਲੈ ਕੇ ਵੀ ਮਿੱਟੀ ਪਾ ਦਾਂਗੇ। ਆਪਾਂ ਕਿਉਂ ਜਾਂਦੇ ਆ? ਅੱਗ ਤਾਂ ਸੌ ਕਿੱਲਾ ਦੂਰ ਹੈ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਜੇ ਨਾ ਬੁਝਾਈ ਇਹ ਸਾਡੇ ਵਾਲੀ ਕਣਕ ਤੱਕ ਆ ਜਾਊਗੀ, ਇਹ ਸਾਡੇ ਖੇਤ ਵੀ ਆ ਜਾਊਗੀ। ਸੋ ਇਸ ਕਰਕੇ ਹੁਣੇ ਜਿੱਥੇ ਮੌਕਾ ਮਿਲਦਾ, ਥੋੜੀ ਜਿਹੀ ਅੱਗ ਲੱਗਦੀ ਹੈ, ਉੱਤੇ ਮਿੱਟੀ ਪਾ ਦਿਓ, ਉਹ ਤੇ ਪਾਣੀ ਪਾ ਦਿਓ, ਉਹਨੂੰ ਬੁਝਾ ਦਿਓ, ਕਿਉਂਕਿ ਕੋਈ ਪਤਾ ਨਹੀਂ ਉਹ ਅੱਗ ਨੇ ਕਿੱਧਰ ਦੀ ਜਾ ਕੇ ਕਿੱਧਰ ਦੀ ਜਾ ਕੇ ਤੁਹਾਡੇ ਘਰੇ ਆ ਸਕਦੀ ਹੈ। ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਸਾਡਾ ਸਾਥ ਦਿਓ। ਵੋਟਾਂ ਵੇਲੇ ਜਿਹਦੇ ਨਾਲ ਮਰਜ਼ੀ ਹੋ ਜਾਓ, ਵੋਟਾਂ ਵੇਲੇ ਤੁਹਾਡਾ ਹੱਕ ਹੈ, ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ, ਜਿਹੜਾ ਚੰਗਾ ਲੱਗਦਾ। ਹਰੇਕ ਪਾਰਟੀ ਆਪਦਾ ਪ੍ਰੋਗਰਾਮ ਦਿੰਦੀ ਹੈ, ਤੁਸੀਂ ਜਿਹੜਾ ਪ੍ਰੋਗਰਾਮ ਚੰਗਾ ਲੱਗਦਾ ਉਹਦੇ ਨਾਲ ਹੋ ਜਿਓ, ਠੀਕ ਹੈ। ਵੈਸੇ ਉਹਨਾਂ ਦਾ ਪ੍ਰੋਗਰਾਮ ਹੈ ਹੀ ਨਹੀਂ ਹਜੇ ਤੱਕ ਤਾਂ ਕੋਈ, ਉਹਦਾ ਬਸ ਐਂ ਐਂ ਉਡੀਕੀ ਜਾਂਦੇ ਨੇ ਵੀ ਸਾਡੀ ਵਾਰੀ ਆਊਗੀ, ਤੇ ਵਾਰੀ ਹੁਣ ਐ ਥੋੜੀ ਆਉਂਦੀ ਹੈ, ਠੀਕ ਹੈ ਨਾ। ਆ ਪਾਣੀ ਦਾ ਝਗੜਾ ਪਿਆ, ਕੋਈ ਨਹੀਂ ਆਇਆ ਮੇਰੇ ਕੋਲੇ ਉੱਥੇ, ਮੈਂ ਇਕੱਲਾ ਹੀ ਗਿਆ ਨੰਗਲ। ਮੈਂ ਕਿਹਾ ਵੀ ਵੱਢੋ ਨਾਕਾ, ਕਿਹੜਾ ਵੱਢਦਾ, ਆਓ ਫਿਰ ਕਿਹੜਾ ਪਾਣੀ ਸਾਡਾ ਲੈ ਕੇ ਜਾਂਦਾ। ਉਹ ਪਾਣੀ ਦਾ ਵੀ ਜਿਹੜਾ ਬਚਾਅ ਕਰਾਂਗੇ, ਜਵਾਨੀ ਦਾ ਵੀ ਬਚਾਅ ਕਰਾਂਗੇ, ਰੋਜ਼ਗਾਰ ਵੀ ਦੇਵਾਂਗੇ। ਪਚਵੰਜਾ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਜਨਾਬ, ਇੱਕ ਰੁਪਈਆ ਨਹੀਂ ਲਿਆ, ਇੱਕ ਰੁਪਈਆ ਨਹੀਂ ਕਿਸੇ ਤੋਂ ਲਿਆ। ਇੱਕ ਰੁਪਈਆ ਕੋਈ ਕਹਿ ਦੇ ਵੀ ਮੈਥੋਂ ਇੱਕ ਰੁਪਈਆ ਮੰਗ ਲਿਆ, ਜਾਂ ਕੋਈ ਕਹਿ ਦੇ ਵੀ ਸਿਫਾਰਸ਼ ਲਾਉਣੀ ਪੈਗੀ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਇੱਕ ਸਾਡਾ ਐਮਐਲਏ ਸੀਗਾ, ਅਸੀਂ ਚਾਰ ਸੌ ਬਿਆਲੀ ਨੌਕਰੀਆਂ ਦੇਣੀਆਂ ਸੀ ਕਿਸੇ ਡਿਪਾਰਟਮੈਂਟ 'ਚ। ਸਾਡੇ ਐਮਐਲਏ ਨੇ ਮੈਨੂੰ ਫੋਨ ਕੀਤਾ, ਕਹਿੰਦਾ ਜੀ ਆਪਣਾ ਇੱਕ ਵਲੰਟੀਅਰ ਹੈ। ਮੈਂ ਕਿਹਾ ਅੱਛਾ ਜੀ, ਜਮਾਂ ਹੀ ਆਪਣਾ ਹੀ ਬੰਦਾ ਹੈ। ਮੈਂ ਕਿਹਾ ਅੱਛਾ ਜੀ। ਕਹਿੰਦਾ ਪੰਜ ਨੰਬਰਾਂ ਤੇ ਰਹਿ ਗਿਆ। ਮੈਂ ਕਿਹਾ ਅੱਛਾ, ਕਿਵੇਂ ਕਰਨਾ ਹੈ? ਕਹਿੰਦਾ ਜੀ ਫਿਰ ਕਰੋ ਕੁਛ ਤਾਂ ਕਰੋ, ਆਪਣੇ ਜਮਾਂ ਹੀ ਆਪਣਾ ਤਾਂ। ਮੈਂ ਕਿਹਾ ਵੀ ਪੰਜ ਨੰਬਰਾਂ ਤੇ ਰਹਿ ਗਿਆ, ਵੀ ਚਾਰ ਸੌ ਤਰਤਾਲੀ ਤਾਂ ਆਪਾਂ ਪੋਸਟਾਂ ਕ੍ਰੀਏਟ ਨਹੀਂ ਕਰ ਸਕਦੇ, ਚਾਰ ਸੌ ਬਿਆਲੀ ਨੇ। ਕਹਿੰਦਾ ਜੀ ਫਿਰ ਕਰੋ ਕੁਛ, ਤਾਂ ਬੰਦਾ ਹੀ ਬਹੁਤ ਆਪਣਾ ਹੈ। ਮੈਂ ਕਿਹਾ ਵੀ ਕੀ ਕਰੀਏ ਦੱਸ ਤਾਂ ਦੇ। ਕਹਿੰਦਾ ਵੀ ਇੱਕ ਨੂੰ ਕੱਢ ਦੋ ਵਿੱਚੋਂ, ਇੱਕ ਅੱਧੇ ਨੂੰ ਵਿੱਚੋਂ ਕੱਢ ਦੋ, ਬਿਆਲੀ ਚ ਹੀ ਲੈ ਲਓ। ਮੈਂ ਕਿਹਾ ਮੈਂ ਠੀਕ ਹੈ, ਤੂੰ ਕਹਿਣਾ ਮੈਂ ਕੱਢ ਦਿੰਨਾ ਇੱਕ ਨੂੰ, ਪਰ ਮੈਨੂੰ ਇਹ ਦੱਸ ਦੇ ਪਹਿਲਾਂ ਵੀ ਜਿਹੜੇ ਨੂੰ ਕੱਢੂੰਗਾ, ਆਹ ਤਾਂ ਜਿਹੜਾ ਜਿਹਨੂੰ ਪਾਵਾਂਗੇ ਉਹ ਤਾਂ ਜਮੀ ਆਪਣਾ ਹੈ, ਜਿਹੜੇ ਨੂੰ ਕੱਢਾਂਗੇ ਉਹ ਕਿਹਦਾ ਫਿਰ? ਉਹ ਵੀ ਆਪਣੇ ਹੈ ਯਾਰ, ਉਹ ਵੀ ਆਪਣੇ ਪੰਜਾਬ ਦਾ ਹੀ ਹੈ। ਜੇਸੀਬੀਆਂ ਲੈ ਲਓ, ਮੈਂ ਤੁਹਾਨੂੰ ਹਾਂ ਹਜੇ ਬਹੁਤ ਘਰ ਢਾਉਣੇ ਪਏ ਨੇ, ਕੰਮ ਵਧੀਆ ਇਹ ਹੈ।
ਤੇ ਕਈਆਂ ਤਾਂ ਹਜੇ ਵੱਡੇ ਪਏ ਨੇ, ਜਿਵੇਂ ਭੈਣ ਨੇ ਕਿਹਾ, ਉਹਨਾਂ ਦੇ ਮਕਰਾਣੇ ਵਾਲਾ ਪੱਥਰ ਲਾਇਆ ਹੋਇਆ, ਉਹਦੇ ਵਾਸਤੇ ਜੀਸੀਬੀਆਂ ਵੀ ਸਾਨੂੰ ਉੱਨੀ ਬਾਈ ਦੀਆਂ ਚਾਬੀਆਂ ਨਾਲ ਨਟ ਕੱਸਣੇ ਪੈ ਰਹੇ ਨੇ, ਕਿਤੇ ਪੰਜਾ ਹੀ ਨਾ ਟੁੱਟ ਜੇ। ਇੰਨਾ ਮਹਿੰਗਾ ਪੱਥਰ ਲਾਇਆ ਹੋਇਆ ਉਹਨਾਂ ਨੇ, ਲੋਕਾਂ ਦੇ ਸੱਥਰ ਵਿਛਾ ਕੇ ਆਪਦੇ ਘਰੇ ਪੱਥਰ ਲਾਏ ਨੇ, ਸੱਥਰ ਵਿਛਾ ਕੇ। ਸੋ ਇੱਕ ਚੱਲੂਗਾ ਇਹ, ਜਿੰਨਾ ਚਿਰ ਵੀ ਨਾਸ ਨਹੀਂ ਹੁੰਦਾ ਨਾ, ਓਨਾ ਚਿਰ ਅਸੀਂ ਛੱਡਣਾ ਨਹੀਂ। ਮੈਨੂੰ ਦੁਬਾਰੇ ਬੁਲਾ ਲਿਓ, ਮੈਂ ਦੁਬਾਰੇ ਆਜੂ ਨਾਰੰਗਵਾਲ ਚ। ਜੇ ਕੋਈ ਥੋੜਾ ਜਿਹਾ ਸਿਰ ਚੱਕਦਾ ਹੈ, ਦੇਖੋ ਸੱਪ ਜਿਹੜਾ ਆਪਾਂ ਖੇਤਾਂ ਵਾਲੇ ਆ, ਰੋਜ਼ ਸੱਪਾਂ ਨਾਲ ਵਾਹ ਪੈਂਦਾ, ਪੂਛ ਵਾਲੇ ਪਾਸਿਓਂ ਮਰਦਾ ਹੈ ਜਾਂ ਸਿਰ ਵਾਲੇ ਪਾਸਿਓਂ ਮਰਦਾ? ਪੂਛ ਵਾਲੇ ਪਾਸੇ ਮਾਰੋਗੇ, ਉਹ ਚੱਕ ਕੇ ਫਣ ਖੜ ਜਾਊਗਾ, ਹੋਰ ਭੂਤਰ ਜਾਂਦਾ ਉਹ, ਠੀਕ ਹੈ ਨਾ? ਇੱਕ ਸਿਰ ਤੇ ਮਾਰੀਏ, ਮੁੜ ਕੇ ਬਸ ਥੋੜਾ ਜਿਹਾ ਪੂਛ ਜੀ ਤਾਂ ਹਿਲਾਈ ਜਾਂਦਾ ਰਹਿੰਦਾ, ਉਹਨੂੰ ਕਹਿੰਦੇ ਵਿਸ਼ ਘੋਲਦਾ, ਵਿਸ਼ ਘੋਲਦਾ, ਉਹ ਐਂ ਜੇ ਕਰੀ ਜਾਂਦਾ ਬਾ, ਮੁੜ ਕੇ ਬਸ ਉਹ ਤੋਂ ਬਾਅਦ ਟੋਆ ਪੱਟ ਕੇ ਆਪਾਂ ਥੱਲੇ ਦੱਬ ਦਿੰਨੇ ਆ, ਭਾਈ ਵਾਹਿਗੁਰੂ ਜੀ ਕਾ ਵਾਹਿਗੁਰੂ, ਠੀਕ ਹੈ ਨਾ? ਇਹ ਸਿਰ ਵਾਲੇ ਪਾਸਿਓਂ ਇਹਨਾਂ ਦੀ ਸਿਰੀ ਦੱਬਣੀ ਪੈਣੀ ਹੈ ਨਾ ਨਸ਼ਾ ਤਸਕਰਾਂ ਦੀ। ਚੋਰੀ ਦੇ ਪੁੱਤ ਕਿਤੇ ਗੱਭਰੂ ਨਹੀਂ ਹੁੰਦੇ। ਪਾਪ ਦੀ ਕਮਾਈ ਨਾਲ ਕੋਈ ਨਹੀਂ ਇੱਥੇ ਵੱਡਾ ਹੋਇਆ ਜੀ। ਸਾਡਾ ਗੁਰਬਾਣੀ 'ਚ ਨਿੱਤ ਆਉਂਦਾ, ਸਾਡੇ ਤਾਂ ਅਸੀਂ ਤਾਂ ਗੁਰਬਾਣੀ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਪੜ੍ਹਦੇ ਹਾਂ, ਗੁਰਦੁਆਰਾ ਸਾਹਿਬ ਚੋਂ ਆਉਂਦਾ, ਹਰ ਰੋਜ਼ ਸੰਦੇਸ਼ੇ ਦਿੱਤੇ ਜਾਂਦੇ ਨੇ। ਸੋ ਇਸ ਕਰਕੇ ਆਪਾਂ ਦਸਾਂ ਨਹੁੰਆਂ ਦੀ ਕਮਾਈ ਕਰਨ ਵਾਲੇ ਬੰਦੇ ਆਂ। ਸਾਡੇ ਗੁਰੂਆਂ ਨੇ ਕਿਰਤ ਕਰੋ, ਵੰਡ ਛਕੋ, ਨਾਮ ਜਪੋ ਦਾ ਸਾਨੂੰ ਹੋਕਾ ਦਿੱਤਾ। ਅਸੀਂ ਕਿਰਤ ਕਮਾਈਆਂ ਕਰਨ ਵਾਲੇ ਬੰਦੇ ਆਂ। ਝੋਟੇ ਦੇ ਸਿਰ ਵਰਗੀ ਸਾਡੀ ਧਰਤੀ ਹੈ। ਪੰਜਾਬ ਚ ਆ ਕੇ ਕੋਈ ਬੰਦਾ ਭੁੱਖਾ ਨਹੀਂ ਰਹਿ ਸਕਦਾ। ਪੰਜਾਬ ਦੀ ਧਰਤੀ ਹੈ ਜੇ ਜਾਨਵਰ ਵੀ ਭੁੱਖਾ ਨਹੀਂ ਰਹਿ ਸਕਦਾ, ਕੋਈ ਜਨੌਰ ਭੁੱਖਾ ਨਹੀਂ ਰਹਿ ਸਕਦਾ। ਇਹ ਜਿਹੀ ਧਰਤੀ ਸਾਡੀ ਹੈ। ਪਰ ਕਲੰਕ ਲਾ ਗਈਆਂ ਪੁਰਾਣੀਆਂ ਸਰਕਾਰਾਂ, ਕੀ ਕਰੀਏ ਹੁਣ? ਜਿਸ ਤਰ੍ਹਾਂ ਬੋਲਦਿਆਂ ਕਿਹਾ ਗਿਆ ਕਿ ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਪੰਜਾ ਹੀ ਦਿਖਦਾ ਸੀ, ਉਹ ਦੱਬ ਦਿਓ ਜਾਂ ਤੱਕੜੀ, ਪੰਜਾ ਦੱਬੀ ਜਾਓ, ਬਸ ਦੱਬੀ ਜਾਓ, ਹੋਰ ਕੋਈ ਹੈ ਨਹੀਂ ਸੀ। ਹੁਣ ਤੀਜੀ ਆਪਸ਼ਨ ਆ ਗਈ ਤੇ ਤੁਸੀਂ ਉਹ ਵੀ ਦੱਬਤੀ, ਤੇ ਹੁਣ ਵੀ ਅਸੀਂ ਨਾ ਕੀਤਾ ਕੁਛ ਤਾਂ ਫਿਰ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਵੀ ਕਹਿਣਗੀਆਂ ਵੀ ਭਾਈ ਤੁਹਾਡੇ ਕੋਲੇ ਟਾਈਮ ਸੀ, ਸਾਰਾ ਕੁਝ ਤੁਹਾਡੇ ਹੱਥ 'ਚ ਸੀ, ਤਾਂ ਤੁਸੀਂ ਕਿਉਂ ਨਹੀਂ ਕੀਤਾ ਫਿਰ? ਸੋ ਸਾਨੂੰ ਨਕਸ਼ਾ ਬਣਾਉਣ ਨੂੰ ਲੱਗ ਗਏ ਦੋ ਢਾਈ ਸਾਲ, ਪਰ ਹੁਣ ਨਕਸ਼ਾ ਇਸ ਸਭ ਨਕਸ਼ਾ ਬਣਾਉਣ ਨੂੰ ਟਾਈਮ ਲੱਗਦਾ, ਬਿਲਡਿੰਗ ਬਣਾਉਣ ਨੂੰ ਥੋੜੀ ਟਾਈਮ ਲੱਗਦਾ। ਉਹ ਤਾਂ ਜਦੋਂ ਪਤਾ ਹੀ ਹੈ ਵੀ ਬਾਰਾਂ ਬਾਈ ਬਾਰਾਂ ਦਾ ਆਹ ਕਮਰਾ ਬਣਾਉਣਾ, ਇਹ ਕਮਰੇ ਦੇ ਵਿੱਚੋਂ ਇੱਥੇ ਬਾਥਰੂਮ ਕੱਢਣਾ, ਆਹ ਰਸੋਈ ਹੈ, ਆਹ ਹਾਲ ਹੈ, ਉਹ ਤਾਂ ਬਸ ਬਾਅਦ ਚ ਮਿਸਤਰੀ ਨੇ ਤਿੰਨ ਇੱਕ ਦਾ ਮਸਾਲਾ ਜਾਂ ਦੋ ਇੱਕ ਦਾ ਮਸਾਲਾ ਪਾ ਕੇ ਬਸ ਚੀਣੀ ਹੁੰਦੀ ਹੈ ਨਾ, ਫਿਰ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਸੋ ਬਣ ਗਏ ਨਕਸ਼ੇ ਬਿਲਕੁਲ। ਮੈਂ ਇਹੀ ਗੱਲਾਂ ਪਹਿਲਾਂ ਸੀਡੀਆਂ ਕੈਸਟਾਂ 'ਚ, ਜਿਵੇਂ ਭੈਣ ਨੇ ਕਿਹਾ, ਮੈਂ ਆਪਣੇ ਸੀਰੀਅਲਾਂ 'ਚ ਵੀ ਇਹੀ ਕਹਿੰਦਾ ਰਿਹਾ ਵੀ ਭਾਈ ਇਹ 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 ਜਿਹੜੇ ਸਮਾਜਿਕ ਅਲਾਮਤਾਂ ਨੇ, ਇਹਨਾਂ ਨੂੰ ਦੂਰ ਕਰੀਏ।